ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਲੋਕਾਂ ਦੀਆਂ ਜਿੱਥੇ ਜ਼ਰੂਰੀ ਲੋੜਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ, ਉੱਥੇ ਹੀ ਵਿਕਾਸ ਦੇ ਕੰਮਾਂ ਨੂੰ ਵੀ ਪਹਿਲ ਦੇ ਆਧਾਰ ਤੇ ਤਰਜੀਹ ਦਿੱਤੀ ਜਾ ਰਹੀ ਹੈ। ਇਸੇ ਕੜੀ ਦੇ ਤਹਿਤ ਉਹਨਾਂ ਵੱਲੋਂ ਅੱਜ ਖੇਤਰ ਦੇ ਪਿੰਡ ਕੋਲਾਪੁਰ ਵਿਖੇ ਕੋਲਾਪੁਰ ਤੋਂ ਸੰਦੋਆ, ਆਜਮਪੁਰ ਤੇ ਬਰਾਰੀ ਬਾਲੇਵਾਲ ਆਦਿ ਪਿੰਡਾਂ ਨੂੰ ਜੋੜਨ ਵਾਲੀ ਸੜਕ ਤੇ ਪੈਂਦੀ ਖਸਤਾ ਹਾਲਤ ਪੁਲੀ ਦੇ ਨਵ ਨਿਰਮਾਣ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਪਿੰਡ ਦੇ ਸਭ ਤੋਂ ਵੱਧ ਉਮਰ ਦੇ ਬਜ਼ੁਰਗ ਬਲਵੰਤ ਸਿੰਘ ਦੇ ਹੱਥੋਂ ਰੀਬਨ ਕਟਵਾ ਕੇ ਇਸ ਕੰਮ ਦੀ ਆਰੰਭਤਾ ਕਰਵਾਈ। ਇਸ ਮੌਕੇ ਗੱਲ ਕਰਦਿਆਂ ਵਿਧਾਇਕ ਨੇ ਕਿਹਾ ਕਿ ਇਸ ਪੁਲੀ ਦੇ ਬੀਤੇ ਲੰਬੇ ਸਮੇਂ ਤੋਂ ਖਸਤਾ ਹਾਲਤ ਹੋਣ ਕਾਰਨ ਇੱਥੇ ਲੰਘਣ ਵਾਲੇ ਰਾਹੀਗੀਰਾਂ ਨੂੰ ਜਿੱਥੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੇ ਹਮੇਸ਼ਾ ਹੀ ਉਹ ਇੱਕ ਡਰ ਦੇ ਸਾਏ ਹੇਠ ਇਸ ਪੁਲੀ ਦੇ ਉੱਤੋਂ ਲੰਘਦੇ ਸਨ। ਇਸ ਸੰਬੰਧੀ ਪਿੰਡ ਕੋਲਾਪੁਰ ਦੀ ਪੰਚਾਇਤ ਅਤੇ ਹੋਰ ਪਿੰਡ ਵਾਸੀਆਂ ਵੱਲੋਂ ਇਸ ਸੰਬੰਧੀ ਉਹਨਾਂ ਕੋਲ ਵਿਸ਼ੇਸ਼ ਮੰਗ ਰੱਖੀ ਗਈ, ਜਿਸ ਦੇ ਚੱਲਦਿਆਂ ਅੱਜ ਇਸ ਮੰਗ ਨੂੰ ਪੂਰਾ ਕਰਨ ਲਈ ਇਸ ਪੁਲੀ ਦੇ ਨਵ ਨਿਰਮਾਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਲਗਭਗ ਬਾਈ ਲੱਖ ਰੁਪਏ ਦੀ ਲਾਗਤ ਨਾਲ ਦਸ ਫੁੱਟ ਚੌੜੀ ਇਸ ਪੁਲੀ ਦਾ ਨਿਰਮਾਣ ਕੀਤਾ ਜਾਵੇਗਾ। ਇਸ ਦਾ ਕੰਮ ਇੱਕ ਮਹੀਨੇ ਦੇ ਅੰਦਰ ਅੰਦਰ ਮੁਕੰਮਲ ਕਰ ਲਿਆ ਜਾਵੇਗਾ, ਪਰੰਤੂ ਉਦੋਂ ਤੱਕ ਇੱਥੇ ਲੰਘਣ ਵਾਲੇ ਰਾਹੀਗੀਰਾਂ ਲਈ ਆਰਜੀ ਰਸਤੇ ਦਾ ਨਿਰਮਾਣ ਕੀਤਾ ਜਾ ਚੁੱਕਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਤੋਂ ਇਲਾਵਾ ਪਿੰਡ ਵਾਸੀਆਂ ਦੀ ਸਭ ਤੋਂ ਪੁਰਾਣੀ ਮੰਗ ਆਂਗਣਵਾੜੀ ਸੈਂਟਰ ਦੇ ਨਿਰਮਾਣ ਦਾ ਕੰਮ ਪਿੰਡ ਵਿੱਚ ਜੰਗੀ ਪੱਧਰ ਤੇ ਚੱਲ ਰਿਹਾ ਹੈ ਅਤੇ ਜਲਦ ਹੀ ਉਹ ਵੀ ਕੰਮ ਮੁਕੰਮਲ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਪਿੰਡ ਦੀਆਂ ਜੋ ਹੋਰ ਵੀ ਮੰਗਾਂ ਹਨ, ਉਹਨਾਂ ਨੂੰ ਵੀ ਇੱਕ ਇੱਕ ਕਰਕੇ ਸਮੇਂ ਅਨੁਸਾਰ ਪੂਰਾ ਕੀਤਾ ਜਾਵੇਗਾ। ਇਸ ਮੌਕੇ ਪਿੰਡ ਦੀ ਪੰਚਾਇਤ ਅਤੇ ਸਮੁੱਚੇ ਪਿੰਡ ਵਾਸੀਆਂ ਨੇ ਹਲਕਾ ਵਿਧਾਇਕ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਪਿੰਡ ਕੋਲਾਪੁਰ ਦੇ ਵਿੱਚ ਅੱਜ ਆਜਮਪੁਰ ਤੋਂ ਜਿਹੜੀ ਸੰਦੋਆ ਸੜਕ ਹੈ, ਉਹਦੇ ਉੱਪਰ ਪੁਲੀ ਬੜੀ ਦੇਰ ਤੋਂ ਟੁੱਟੀ ਹੋਈ ਸੀਗੀ। ਉਸ ਪੁਲੀ ਦੇ ਨਿਰਮਾਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਪਿੰਡ ਦੇ ਬਜ਼ੁਰਗਾਂ ਨੇ ਉਦਘਾਟਨ ਕਰਕੇ ਪਿੰਡ ਦੀ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਦੀ ਹਾਜ਼ਰੀ 'ਚ। ਤੇ ਬਾਈ ਲੱਖ ਦੀ ਲਾਗਤ ਦੇ ਨਾਲ ਕਰੀਬ ਇਹ ਪੁਲੀ ਬਣੇਗੀ, ਜਿਹੜੀ ਕਿ ਕਰੀਬ ਕਰੀਬ ਇੱਕ ਮਹੀਨੇ ਦੇ ਵਿੱਚ ਇਹ ਖਤਮ ਹੋ ਹੋ ਜੂਗੀ, ਇਹ ਇੱਕ ਮਹੀਨੇ 'ਚ ਪੁਲੀ ਬਣ ਜਾਏਗੀ। ਇਹਦੇ ਨਾਲ ਇਹ ਸਾਰੇ ਪਿੰਡ, ਚਾਹੇ ਕੋਲਾਪੁਰ, ਸੰਦੋਆ, ਬਾਲੇਵਾਲ, ਟਿੱਬਾ ਨੰਗਲ ਤੱਕ ਦੇ ਪਿੰਡਾਂ ਨੂੰ ਜਿਹੜਾ ਇਸ ਪੁਲੀ ਦੇ ਨਾਲ ਫਾਇਦਾ ਮਿਲੇਗਾ। ਤੇ ਪੁਲੀ ਦੇ ਨਾਲ ਨਾਲ ਜਿਹੜੀ ਆਜਮਪੁਰ ਤੋਂ ਸੰਦੋਆ ਸੜਕ ਹੈ, ਉਹਦਾ ਕੰਮ ਵੀ ਜਿਹੜਾ ਉਹ ਨਾਲ ਨਾਲ ਚੱਲ ਰਿਹਾ, ਜਿਹੜਾ ਕਿ ਸਤਵੰਜਾ ਲੱਖ ਦੀ ਲਾਗਤ ਦੇ ਨਾਲ ਉਸ ਸੜਕ ਦਾ ਕੰਮ ਹੋ ਰਿਹਾ। ਸੋ ਜਿਹੜੀਆਂ ਸੜਕਾਂ ਹੁਣ ਬਣ ਰਹੀਆਂ ਨੇ, ਇਹ ਅ, ਮੁੱਖ ਮੰਤਰੀ ਸਾਹਿਬ ਨੇ ਨਵੀਂ ਪਾਲਿਸੀ ਲਿਆਂਦੀ ਹੈ ਮਾਨ ਸਾਹਿਬ ਨੇ ਕਿ ਪੰਜ ਸਾਲ ਲਈ ਸੜਕ ਦੀ ਮੁਰੰਮਤ ਦੀ ਜ਼ਿੰਮੇਵਾਰੀ ਵੀ ਜਿਹੜੀ ਹੈ ਉਹ ਉਸੇ ਠੇਕੇਦਾਰ ਨੂੰ ਦਿੱਤੀ ਗਈ ਹੈ ਕਿ ਜੇ ਪੰਜ ਸਾਲ ਸੜਕ ਦੇ ਵਿੱਚ ਕੋਈ ਕੋਈ ਟੋਆ ਪੈ ਜਾਵੇ, ਕੋਈ ਖੱਡਾ ਪੈ ਜਾਵੇ, ਤਾਂ ਉਸੇ ਠੇਕੇਦਾਰ ਵੱਲੋਂ ਉਹਦੀ ਮੁਰੰਮਤ ਕੀਤੀ ਜਾਣੀ ਹੈ, ਤਾਂ ਕਿ ਅੱਗੇ ਨਾ ਤਾਂ ਉਸ ਸੜਕ ਦਾ ਹੋਰ ਨੁਕਸਾਨ ਹੋਵੇ ਤੇ ਨਾ ਹੀ ਉਸ ਟੋਏ ਖੱਡੇ ਕਰਕੇ ਕਿਸੇ ਲੰਘਣ ਵਾਲੇ ਦਾ, ਕਿਸੇ ਯਾਤਰੂ ਦਾ ਹੋਰ ਕੋਈ ਨੁਕਸਾਨ ਹੋਵੇ। ਸੋ ਹੁਣ ਜਿਹੜੀ ਸੜਕਾਂ ਬਣ ਗਈਆਂ, ਇਹ ਘੱਟ ਤੋਂ ਘੱਟ ਪੰਜ ਛੇ ਸਾਲ ਜ਼ਰੂਰ ਜਿਹੜੀਆਂ ਕੱਢਣਗੀਆਂ। ਇਸ ਨੀਤੀ ਦੇ ਤਹਿਤ ਇਹ ਬਣਾਈਆਂ ਗਈਆਂ ਨੇ। ਲਗਭਗ ਸਾਰੀਆਂ ਹੀ ਇਲਾਕੇ ਦੀ ਸੜਕਾਂ ਦੇ ਟੈਂਡਰ ਹੋ ਚੁੱਕੇ ਨੇ। ਧੰਨਵਾਦ।
ਵੱਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਸਾਡੇ ਪਿੰਡ ਦੇ ਕਾਫੀ ਟਾਈਮ ਤੋਂ ਰੁਕੇ ਹੋਏ ਕੰਮ, ਜਿਵੇਂ ਕਿ ਆਂਗਣਵਾੜੀ ਦਾ ਕੰਮ ਸ਼ੁਰੂ ਹੋ ਗਿਆ ਹੈ, ਅੱਜ ਪੁਲੀ ਦਾ ਕੰਮ ਸ਼ੁਰੂ ਹੋ ਜਾਣਾ ਜੀ।
ਬਾਕੀ ਰਹਿੰਦੇ ਕੰਮ ਵੀ ਸ਼ੁਰੂ ਜਲਦੀ ਸ਼ੁਰੂ ਹੋ ਜਾਣਗੇ, ਆਸ ਕਰਦੇ ਹਾਂ। ਇੱਕ ਹੋਰ, ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਜੋ ਨਸ਼ੇ ਦਾ ਕੋਹੜ ਸੀ, ਉਸ ਨੂੰ ਕਾਫੀ ਨੱਥ ਪਈ ਹੈ, ਜਿਸ ਜਿਸ ਵਿੱਚ ਸਾਡਾ ਪਿੰਡ ਵੀ ਸ਼ਾਮਲ ਹੈ ਜੀ। ਮੈਂ ਦੁਬਾਰਾ ਫਿਰ ਐਮਐਲਏ ਸਾਹਿਬ ਦਾ ਇੱਥੇ ਆਉਣ ਤੋਂ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ mla Dinesh Chadha ਜੀ ਦਾ ਆਪਣੇ ਨਗਰ ਕੋਲਾਪੁਰ ਆਉਣ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਦੂਜਾ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਪੰਚਾਇਤ ਦੀ ਬਹੁਤ ਹੀ ਨੇੜੇ ਤੋਂ ਹੋ ਕੇ ਗੱਲ ਸੁਣੀ ਹੈ ਔਰ ਸਾਡੇ ਕਾਫੀ ਪਿਛਲੇ ਸਮੇਂ ਤੋਂ ਜਿਹੜੇ ਕਾਰਜ ਸੀ ਔਰ ਕੰਮ ਸਾਡੇ ਰਹਿੰਦੇ ਸੀ, ਉਹਨਾਂ ਨੂੰ ਕਰਵਾਇਆ ਹੈ, ਜਿਸ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਪਿਛਲੇ ਪੱਚੀ ਤੀਹ ਸਾਲ ਤੋਂ ਜੋ ਨਸ਼ੇ ਦਾ ਕੋਹੜ ਸੀਗਾ, ਇੱਕ ਘੁਣ ਦੀ ਵਾਂਗ ਸਾਡੇ ਪਿੰਡ ਦੇ ਵਿੱਚ ਲੱਗਿਆ ਹੋਇਆ ਸੀਗਾ, ਉਹ ਐਮਐਲਏ ਦਿਨੇਸ਼ ਚੱਢਾ ਜੀ ਦੇ ਯਤਨਾਂ ਦੇ ਸਦਕਾ ਉਹ ਸਾਡੇ ਪਿੰਡ ਦੇ ਵਿੱਚ ਰਾਹਤ ਮਿਲੀ ਹੈ ਔਰ ਸਾਡੇ ਪਿੰਡ ਦੇ ਵਿੱਚ ਉਸ ਚੀਜ਼ ਦੇ ਨਾਲ ਬਹੁਤ ਹੀ ਸੁੱਖ ਦਾ ਸਾਹ ਲਿਆ ਪਿੰਡ ਵਾਸੀਆਂ ਨੇ। ਔਰ ਬਾਕੀ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਕੰਮ ਹੈ, ਮੈਂ ਆਸ ਕਰਦਾ ਹਾਂ ਐਮਐਲਏ ਦਿਨੇਸ਼ ਚੱਢਾ ਜੀ ਤੋਂ ਕਿ ਉਹ ਸਾਡੇ ਜਲਦ ਤੋਂ ਜਲਦ ਕਰਵਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।